ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ। ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਵਿੱਚ ਮੌਜੂਦ ਨੇ ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਐਤਵਾਰ ਕਿੱਦਾਂ ਰਿਹਾ?
ਐਤਵਾਰ ਵਧੀਆ ਰਿਹਾ। ਪੰਜਾਬ ਦੇ ਕਈ ਸੂਬਿਆਂ 'ਚ ਜਿਹੜੀ ਮੀਂਹ ਪਿਆ ਆ, ਉਹਦੇ ਕਰਕੇ ਜਿਹੜੀ ਆ ਤਪਦੀ ਗਰਮੀ ਤੋਂ ਰਾਹਤ ਮਹਿਸੂਸ ਕੀਤੀ ਲੋਕਾਂ ਨੇ।
ਬੀਤੇ ਕੱਲ ਤੋਂ ਹੀ ਮੌਸਮ ਬਦਲਿਆ ਔਰ ਕਈ ਇਲਾਕਿਆਂ ਦੇ ਵਿੱਚ ਪ੍ਰੀ ਮੌਨਸੂਨ ਜਿਹੜੀ ਆ ਉਹ ਮਹਿਸੂਸ ਕੀਤੀ ਜਾ ਰਹੀ ਹੈ ਔਰ ਉਹਦੇ ਨਾਲ ਬੀਤੇ ਕੱਲ ਵੀ ਮੋਹਾਲੀ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ, ਹੋਰ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ ਹੈ। ਪਰ ਕਈ ਇਲਾਕਿਆਂ ਦੇ ਵਿੱਚ ਹਨੇਰੀ ਜ਼ਰੂਰ ਚੱਲੀ ਪਰ ਬਾਰਿਸ਼ ਨਹੀਂ ਹੋਈ। ਪਰ ਮੌਸਮ ਵਿਭਾਗ ਨੇ ਅੱਜ ਦੇ ਲਈ ਔਰ ਕੱਲ ਦੇ ਲਈ ਇਹ ਜ਼ਰੂਰ ਕਹਿ ਦਿੱਤਾ ਵੀ ਪੰਜਾਬ ਦੇ ਲਗਭਗ 12 ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਿਹੜੀ ਹੈ ਉਹ ਹੈ। ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਖੋ ਸਾਡਾ ਨੰਬਰ ਆਂਦਾ ਕਿ ਨਹੀਂ ਆਂਦਾ, ਪਰ ਮੌਸਮ ਜਿਹੜਾ ਪਿਛਲੇ 2-4 ਦਿਨਾਂ ਦੇ ਨਾਲੋਂ ਸੂਰਜ ਦੇਵਤਾ ਜਿਹੜਾ ਉਹਨਾਂ ਨੇ ਆਪਦੀ ਤਪਸ਼ ਜ਼ਰੂਰ ਘਟਾਈ ਆ ਪਿਛਲੇ
ਰਾਹਤ ਮਹਿਸੂਸ ਕੀਤੀ ਹੈ ਲੋਕਾਂ ਨੇ। ਘਟਾਣੀ ਵੀ ਜ਼ਰੂਰੀ ਸੀ। ਟੈਂਪਰੇਚਰ ਬਹੁਤ ਤੁਸੀਂ ਕਹਿ ਲਓ ਤਾਂ ਤੱਕ ਪਹੁੰਚ ਚੁੱਕਾ ਸੀਗਾ, ਇੰਨੀ ਤਪਦੀ ਲੂ ਜਿਹੜੀ ਸੀ ਸਕਿਨ ਨੂੰ ਸਾੜਦੀ ਸੀ।
ਅਸੀਂ ਤਾਂ ਜਦੋਂ ਕਿਸੇ ਨੂੰ ਕੋਈ ਕੰਮ ਸਾਨੂੰ ਕੋਈ ਬਾਹਰ ਦਾ ਕਹਿੰਦਾ ਸੀਗਾ ਵੀ ਤੁਸੀਂ ਬਾਹਰ ਜਾਇਓ, ਉਸ ਤਾਂ ਇਹ ਵੀ ਨਹੀਂ ਸੀ ਬਹਾਨਾ ਮਾਰ ਸਕਦੇ ਵੀ ਸਾਡਾ ਰੰਗ ਕਾਲਾ ਹੋ ਜਾਊਗਾ। ਮਤਲਬ ਕਹਿੰਦਾ ਵੀ ਅਗਲਾ ਕਹਿੰਦਾ ਵੀ ਭਾਈ ਤੁਹਾਨੂੰ ਤਾਂ ਕੋਈ ਡਰ ਹੀ ਨਹੀਂ ਹੋਣਾ ਚਾਹੀਦਾ ਹੈ ਨਾ, ਵੀ ਤੁਸੀਂ ਤਾਂ ਜਾਇਓ। ਤੇ ਬਟ ਟਿਚਰਾ ਕਰਦੇ ਫਿਰ ਲੋਕ ਤੇ ਪਰ ਫਿਲਹਾਲ ਹੁਣ ਮੌਸਮ ਤੋਂ ਰਾਹਤ ਆ ਤੇ ਅੱਜ ਸੂਰਜ ਜਿਹੜਾ ਥੋੜਾ ਜਿਹਾ ਮੱਧਮ ਜਿਹਾ ਹੋਇਆ ਆ ਵੀ ਧੁੱਪ ਚੁੱਭਦੀ ਨਹੀਂ ਹੈਗੀ। ਤੁਸੀਂ ਜੇ ਕੋਈ ਕੰਮ ਜ਼ਰੂਰੀ ਜਾਣਾ ਤਾਂ ਜਾ ਸਕਦੇ
ਹੋ। ਜਾ ਸਕਦੇ ਹੋ ਤੇ ਰੰਗ ਕਾਲਾ ਹੋਣ ਦੀ
ਉਹ ਕੋਈ ਟੈਨਸ਼ਨ ਨਹੀਂ, ਹੁਣ ਕੋਈ ਟੈਨਸ਼ਨ ਨਹੀਂ।
ਤੇ ਚਲੋ ਠੀਕ ਹੈ, ਮੌਸਮ ਤੋਂ ਤਾਂ ਰਾਹਤ ਹੋ ਗਈ। ਤੇ ਹੁਣ ਅਸੀਂ ਅੱਜ ਦੀ ਚਰਚਾ ਤੇ ਆਨੇ ਆ। Israel ਤੇ ਇਰਾਨ ਦਾ ਜਿਹੜੀ ਵਾਰ ਚੱਲਦੀ ਪਈ ਆ, ਦੁਨੀਆ ਭਰ ਤੇ ਇਹਦਾ ਕੀ ਅਸਰ ਰਹਿਣ ਵਾਲਾ ਆ, ਕੀ ਅਸਰ ਪਵੇਗਾ, ਕੀ ਪ੍ਰਭਾਵ ਪਵੇਗਾ ਇਸ ਵਾਰ ਦਾ?
ਦੇਖੋ, ਲੜਾਈ ਤਾਂ ਕਿਸੇ ਵੀ ਮੁਲਕ ਦੇ ਵਿੱਚ ਹੋਵੇ ਤੇ ਉਹਦਾ ਪੂਰੀ ਦੁਨੀਆ ਦੇ ਉੱਤੇ ਅੱਜ ਦੇ ਸਮੇਂ ਦੇ ਉੱਤੇ ਪ੍ਰਭਾਵ ਪੈਂਦਾ, ਕਿਉਂਕਿ ਬਹੁਤ ਸਾਰੇ ਮੁਲਕ ਇਦਾਂ ਦੇ ਆ ਜਿਨ੍ਹਾਂ ਦੀ ਇੱਕ ਮੁਲਕ ਦੀ ਦੂਸਰੇ ਮੁਲਕ ਦੇ ਨਾਲ ਕੋਈ ਨਾ ਕੋਈ ਸੰਧੀ ਹੋਈ ਹੋਈ ਆ। ਕਿਤੇ ਕੋਈ ਕੱਚਾ ਤੇਲ ਭੇਜਦਾ, ਕਿਤੇ ਕੋਈ ਮਸਾਲੇ ਭੇਜਦਾ, ਕੋਈ ਸਬਜ਼ੀਆਂ ਭੇਜਦਾ। ਸੋ ਇਸ ਕਰਕੇ ਇਰਾਨ ਤੇ Israel ਦੀ ਜੰਗ, Israel ਪਹਿਲਾਂ ਹੀ ਕਾਫੀ ਲੰਬੇ ਸਮੇਂ ਤੋਂ, ਤੁਹਾਨੂੰ ਯਾਦ ਹੋਏਗਾ ਕਿ ਹਮਾਸ, ਗਾਜ਼ਾ, ਫਿਲਿਸਤੀਨ ਹਨਾ, ਉਹ ਇਹਨਾਂ ਮੁਲਕਾਂ ਦੇ ਉੱਪਰ ਉਹਦੀ ਜੰਗ ਦਾ ਜਿਹੜਾ ਦੌਰ ਸੀ ਉਹ ਲਗਾਤਾਰ ਚੱਲਦਾ ਆ ਰਿਹਾ ਸੀ। ਪਰ ਹੁਣ ਜਦੋਂ ਇਰਾਨ ਦੇ ਨਾਲ ਲੜਾਈ ਸ਼ੁਰੂ ਹੋ ਗਈ ਹੈ, ਇਰਾਨ ਦੇ ਨਾਲ ਲੜਾਈ ਸ਼ੁਰੂ ਹੋਣ ਦਾ ਮਤਲਬ ਇਹ ਆ ਵੀ ਪੂਰੀ ਦੁਨੀਆ ਦੇ ਵਿੱਚ ਉਹ ਵੱਡੇ ਵੱਡੇ ਮੁਲਕ ਜਿਨ੍ਹਾਂ ਦੇ ਨਾਲ, ਕਿਉਂਕਿ ਇਰਾਨ ਸਭ ਤੋਂ ਵੱਡਾ ਤੇਲ ਦਾ, ਗੈਸ ਦਾ ਜਿਹੜਾ ਸਪਲਾਇਰ ਆ। ਸੋ ਜਦੋਂ ਇਰਾਨ ਦੇ ਉੱਤੇ ਹੁਣ ਹਮਲੇ Israel ਦੇ ਵੱਲੋਂ ਕੀਤੇ ਜਾ ਰਹੇ, ਤੁਸੀਂ ਦੇਖੋ ਕਿ ਸਿਰਫ 4 ਦਿਨ ਹੋਏ ਹਲੇ ਜੰਗ ਚੱਲਦੀ ਨੂੰ ਤੇ 7% ਕੱਚੇ ਤੇਲ ਦੇ ਰੇਟਾਂ ਦੇ ਵਿੱਚ ਵਾਧਾ ਹੋ ਗਿਆ। ਮਤਲਬ ਅਮਰੀਕਾ ਦੇ ਵਿੱਚ ਵੀ ਪੈਟਰੋਲ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਉਹ ਵੱਧ ਗਈਆਂ।
ਔਰ ਭਾਰਤ ਦੇ ਵਿੱਚ ਵੀ ਅਨੁਮਾਨ ਲਗਾਇਆ ਜਾ ਰਿਹਾ ਸੀ, ਜੇ ਇਹ 2-4 ਦਿਨ ਹੋਰ ਇਹ ਲੜਾਈ ਚੱਲਦੀ ਤੇ ਹੋ ਸਕਦਾ 10 ਰੁਪਏ ਦੇ ਕਰੀਬ ਭਾਰਤ ਦੇ ਵਿੱਚ ਵੀ ਪੈਟਰੋਲ ਡੀਜ਼ਲ ਦਾ ਰੇਟ ਜਿਹੜਾ ਉਹ ਵੱਧ ਸਕਦਾ ਹੈ।
ਸਾਰੇ ਦੇਸ਼ਾਂ ਨੂੰ ਕਿਤੇ ਨਾ ਕਿਤੇ ਸਾਰਾ ਫਰਕ ਪੈ ਰਿਹਾ ਆ।
ਬਿਲਕੁਲ।
ਹਾਲੇ 4 ਦਿਨ ਤੁਸੀਂ ਕਹਿ ਲਓ, ਮਹਿਜ਼ 4 ਦਿਨ ਹੀ ਹੋਏ ਇਸ ਜੰਗ ਨੂੰ।
ਹਾਂ, ਔਰ ਇਹ ਜੰਗ ਜਿਹੜੀ ਆ ਉਹ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ, ਇਹ ਲੰਬੀ ਚੱਲੇਗੀ, ਕਿਉਂਕਿ Israel ਔਰ ਇਰਾਨ ਦੀ ਜੰਗ, ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਸ਼ਾਇਦ ਇਹ ਗੱਲ ਹੋਏਗੀ ਕਿ Israel ਤਾਂ ਇੱਕ ਪਾਸੇ ਲੜ ਰਿਹਾ ਸੀ ਹਮਾਸ ਗਾਜ਼ਾ ਵਰਗੇ ਉਧਰਲੇ ਪਾਸੇ, ਤੇ ਇਹਨਾਂ ਨੇ Israel ਦੇ ਨਾਲ ਕਿਉਂ ਪੰਗਾ ਲੈ ਲਿਆ? ਸਭ ਤੋਂ ਪਹਿਲਾਂ ਜਾਣਨਾ ਜ਼ਰੂਰੀ ਹੋਏਗਾ, ਕਿਉਂਕਿ ਜਦੋਂ Israel ਜਿਹੜਾ ਹੈ, ਦੇਖੋ ਮਿਡਲ ਈਸਟ ਦੀਆਂ 16 ਕੰਟਰੀਆਂ, ਮਿਡਲ ਈਸਟ ਦੀਆਂ 16 ਕੰਟਰੀਜ਼ ਦੇ ਵਿੱਚੋਂ ਸਾਰੀਆਂ ਹੀ ਮੁਸਲਮਾਨ ਕੰਟਰੀਆਂ ਆ, ਸਿਰਫ ਇੱਕ ਯਹੂਦੀ ਕੰਟਰੀ ਆ Israel.
Israel.
ਮਤਲਬ Israel ਜਿਹੜਾ ਮੁਸਲਿਮ ਦੇਸ਼ਾਂ ਦੇ ਨਾਲ ਘਿਰਿਆ ਹੋਇਆ ਆ, ਉਸ ਦੇ ਬਾਵਜੂਦ ਵੀ ਮੇਰੇ ਖਿਆਲ 96 ਲੱਖ ਬੰਦੇ ਦੀ ਆਬਾਦੀ ਆ ਸਿਰਫ Israel ਦੀ। Israel ਦੀ ਹਿੰਮਤ ਤੁਸੀਂ ਦੇਖੋ ਕਿ ਉਹ ਕਿਸੇ ਵੀ ਦੇਸ਼ ਦੇ ਨਾਲ ਭਿੜ ਜਾਂਦਾ, ਉਹਦੀ ਟੈਕਨੀਕ, ਉਹਦੇ ਹਥਿਆਰ, ਉਹਦੀ ਪਾਵਰ ਜਿਹੜੀ ਆ ਉਹ ਐਸੀ ਐਸੀ ਉਹਨੇ ਮਜ਼ਬੂਤ ਕੀਤੀ ਹੋਈ ਆ ਕਿ ਉਹ ਕਿਸੇ ਵੀ ਮੁਲਕ ਤੋਂ ਡਰਦਾ ਨਹੀਂ। ਇੱਕ ਦੇਸ਼ ਜਿਹੜਾ 15 ਮੁਸਲਿਮ ਦੇਸ਼ਾਂ ਦੇ ਵਿੱਚ ਘਿਰਿਆ ਆ ਹੋਵੇ, ਇੱਕ ਯਹੂਦੀ ਦੇਸ਼। ਔਰ ਤੁਸੀਂ ਦੇਖੋ ਕਿ ਜਿਹੜੀ Israel ਦੀ ਜਿਹੜੀ ਆਬਾਦੀ ਆ ਉਹ 'ਚ ਮੈਂ ਤੁਹਾਨੂੰ 96 ਲੱਖ ਦੱਸ ਰਿਹਾ, ਔਰ ਦੂਸਰੇ ਪਾਸੇ ਇਰਾਨ ਦੀ ਆਬਾਦੀ ਜਿਹੜੀ ਆ 9 ਕਰੋੜ ਤੋਂ ਵੀ ਜ਼ਿਆਦੀ ਆ। ਜੇ ਰੱਖਿਆ ਦੇ ਹਿਸਾਬ ਦੇ ਨਾਲ ਕਰੀਏ ਤੇ Israel ਰੱਖਿਆ ਦੇ ਹਿਸਾਬ ਦੇ ਨਾਲ 15ਵੇਂ ਨੰਬਰ ਤੇ ਆਂਦਾ ਤੇ ਇਰਾਨ ਜਿਹੜਾ 16ਵੇਂ ਨੰਬਰ ਤੇ ਆਂਦਾ। ਮਤਲਬ ਹਥਿਆਰਾਂ ਦੀ ਸ਼ਕਤੀ ਦੋਨਾਂ ਕੋਲ ਸੇਮ ਆ, ਪਰ Israel ਦੀ ਜਿਹੜੀ ਟੈਕਨੀਕ ਆ, ਉਹਦੇ ਜਿਹੜੇ ਹਥਿਆਰ ਆ, ਅਪਡੇਟਡ ਹਥਿਆਰ ਆ, ਜਿਹੜੇ ਆਟੋਮੈਟਿਕ ਉਹਦੇ ਕੋਲ ਹਥਿਆਰ ਆ, ਉਹ ਅਮਰੀਕਾ ਔਰ ਰਸ਼ੀਆ ਦੇ ਮੁਕਾਬਲੇ ਦੇ ਉਹਦੇ ਕੋਲ ਹਥਿਆਰ ਆ, ਉਹਦੀ ਟੈਕਨੀਕਸ ਬੜੀਆਂ ਸ਼ਾਨਦਾਰ ਆ ਲੜਾਈ ਲੜਨ ਦੀਆਂ। ਸੋ ਇਸ ਕਰਕੇ ਮਿਡਲ ਈਸਟ ਦੇ ਦੇਸ਼ਾਂ ਦੇ ਵਿੱਚ ਇੱਕ ਐਸਾ ਛੋਟਾ ਜਿਹਾ ਮੁਲਕ ਜਿਹੜਾ ਇਰਾਨ ਵਰਗੇ ਐਡੇ ਵੱਡੇ ਦੇਸ਼ ਦੇ ਨਾਲ ਆਡਾ ਲੈ ਰਿਹਾ, ਪੰਗਾ ਲੈ ਰਿਹਾ, ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਅਮਰੀਕਾ ਔਰ Israel ਕਦੇ ਨਹੀਂ ਚਾਹੁੰਦਾ ਕਿ ਜਿਹੜਾ ਇਰਾਨ ਹੈ ਉਹ ਪਰਮਾਣੂ ਸ਼ਕਤੀ ਬਣੇ। ਪੂਰੀ ਦੁਨੀਆ ਦੇ ਵਿੱਚ 57 ਮੁਸਲਿਮ ਦੇਸ਼ ਹੈ। 57 ਮੁਸਲਿਮ ਦੇਸ਼ਾਂ ਦੇ ਵਿੱਚੋਂ ਸਿਰਫ ਇੱਕ ਮੁਸਲਿਮ ਦੇਸ਼ ਐਸਾ ਹੈ ਪਾਕਿਸਤਾਨ, ਜਿਹਦੇ ਕੋਲ ਆਪਣੇ ਪਰਮਾਣੂ ਹਥਿਆਰ ਆ। ਬਾਕੀ 56 ਦੇ ਕੋਲ ਆਪਣੇ ਪਰਮਾਣੂ ਹਥਿਆਰ ਨਹੀਂ। ਔਰ ਤੁਹਾਨੂੰ ਯਾਦ ਹੋਏਗਾ ਕਿ ਇਹ ਵੀ ਬਾਰ-ਬਾਰ ਭਾਰਤ ਨੂੰ ਅੱਖਾਂ ਦਿਖਾਉਂਦਾ ਸੀ ਵੀ ਅਸੀਂ ਤਾਂ ਪਰਮਾਣੂ ਸ਼ਕਤੀਆਂ, ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਇਸ ਕਰਕੇ Israel ਆਪਣੇ ਆਪ ਨੂੰ ਧਰਮ ਦੇ ਆਧਾਰ ਤੇ ਲੜਦਾ, ਉਹ ਦੇਸ਼ ਮੁਸਲਿਮ ਕੱਟੜਪੰਥੀ ਉਹ ਮੁਲਕ ਆਪਣੇ ਆਪ ਨੂੰ ਕਹਿੰਦਾ। ਉਹ ਮੁਸਲਿਮ ਕੱਟੜਪੰਥੀ ਮੁਲਕ ਜਿਹੜਾ ਹੈ, ਉਹਦੀ ਲੜਾਈ ਕਿਹਦੇ ਨਾਲ ਆ? ਉਹਦੀ ਲੜਾਈ ਹੈ Israel ਦੇ ਵਿੱਚ ਬੈਠੇ ਯਹੂਦੀਆਂ ਦੇ ਨਾਲ ਔਰ ਕ੍ਰਿਸਚਨਾਂ ਦੇ ਨਾਲ। ਉਹਨਾਂ ਦੀ ਲੜਾਈ ਜਿਹੜੀ ਆ ਉਹ ਹਮੇਸ਼ਾ ਚੱਲਦੀ ਆ ਅਮਰੀਕਾ ਔਰ Israel ਦੇ ਨਾਲ। ਇਹ ਲੜਾਈ ਜਿਹੜੀ ਆ ਕੱਟੜਪੰਥੀ ਤੌਰ ਦੇ ਉੱਤੇ ਇਹ ਲੜਾਈ ਉਹਨਾਂ ਦੀ ਚੱਲਦੀ ਰਹਿੰਦੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਇਹ ਲੋਕ ਧੱਕਾ ਕਰ ਰਹੇ, Israel ਔਰ ਅਮਰੀਕਾ ਸਾਡੇ ਨਾਲ ਧੱਕਾ ਕਰਦਾ।
ਹੁਣ ਇਰਾਨ ਜਿਹੜਾ ਹੈ, ਉਹ ਆਪਣੇ ਆਪ ਨੂੰ ਨਿਊਕਲੀਅਰ ਪਾਵਰ ਬਣਾਉਣਾ ਚਾਹੁੰਦਾ ਹੈ। ਉਹਦੇ ਉੱਤੇ ਪਾਬੰਦੀਆਂ ਲੱਗੀਆਂ ਹੋਈਆਂ ਬਹੁਤ ਸਾਰੀਆਂ ਕਿ Israel ਔਰ ਅਮਰੀਕਾ ਕਦੇ ਨਹੀਂ ਚਾਹੁੰਦਾ ਕਿ ਉਹ ਨਿਊਕਲੀਅਰ ਪਾਵਰ ਬਣੇ, ਔਰ ਉਹਨਾਂ ਨੂੰ ਪਤਾ ਕਿ ਇਹ ਕੱਟੜਪੰਥੀ ਦੇਸ਼ ਆ, ਇਹ ਧਰਮ ਦੇ ਆਧਾਰ ਦੇ ਉੱਤੇ ਚੱਲਣ ਵਾਲਾ ਦੇਸ਼ ਆ, ਇਹ ਕਿਸੇ ਵੀ ਟਾਈਮ ਪੂਰੀ ਦੁਨੀਆ ਦੇ ਵਿੱਚ ਤਬਾਹੀ ਮਚਾ ਸਕਦਾ ਜੇ ਇਹ ਨਿਊਕਲੀਅਰ ਪਾਵਰ ਬਣ ਗਿਆ।
ਤੇ ਲੜਾਈ ਦਾ ਕਾਰਨ ਵੀ ਇਹੀ ਆ।
ਲੜਾਈ ਦਾ ਕਾਰਨ ਵੀ ਇਹੀ ਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਹ ਅੰਦਰ ਖਾਤੇ ਇਹਦੇ ਉੱਪਰ ਇਹਨੂੰ ਨਿਊਕਲੀਅਰ ਪਾਵਰ ਬਣਾਉਣ ਦੇ ਲਈ ਉਹ ਸੋਧ ਚੱਲ ਰਹੇ ਸੀ, ਔਰ ਦੱਸਿਆ ਜਾ ਰਿਹਾ ਕਿ ਉਹ ਸੋਧ ਜਿਹੜੇ ਸੀ ਉਹ 50% ਤੋਂ ਉੱਪਰ ਕਾਮਯਾਬ ਹੋ ਚੁੱਕੇ ਸੀ, ਉਹ ਉਹਨਾਂ ਦੇ ਸਾਇੰਟਿਸਟ ਜਿਹੜੇ ਲੱਗੇ ਹੋਏ ਸੀ। ਔਰ ਇਰਾਨ ਤੋਂ ਜਦੋਂ ਇਹ ਪੁੱਛਿਆ ਜਾਂਦਾ ਸੀ ਕਿ ਤੁਸੀਂ ਇਹ ਕਿਉਂ ਤਿਆਰ ਕਰ ਰਹੇ ਹੋ, ਨਿਊਕਲੀਅਰ ਪਾਵਰ ਕਿਉਂ ਬਣਨਾ ਚਾਹੁੰਦੇ ਹੋ, ਉਹ ਕਹਿੰਦੇ ਸੀ ਕਿ ਸਿਰਫ ਕਿਉਂਕਿ ਬਿਜਲੀ ਬਣਾਉਣ ਦੇ ਲਈ ਵੀ ਨਿਊਕਲੀਅਰ ਪਾਵਰ ਦੀ ਲੋੜ ਹੁੰਦੀ ਆ ਔਰ ਉਸ ਤੋਂ ਇਲਾਵਾ ਹੋਰ ਕਈ ਚੀਜ਼ਾਂ ਦੇ ਵਿੱਚ ਨਿਊਕਲੀਅਰ ਪਾਵਰ ਦੀ ਲੋੜ ਹੁੰਦੀ ਆ। ਉਹ ਕਹਿੰਦੇ ਸੀ ਕਿ ਅਸੀਂ ਤਾਂ ਉਹ ਚੀਜ਼ਾਂ ਨੂੰ ਵਧਾਉਣ ਦੇ ਲਈ ਅਸੀਂ ਇਹਨੂੰ ਵਧਾ ਰਹੇ ਹਾਂ, ਔਰ ਕਿਤੇ ਨਾ ਕਿਤੇ
ਤੇ ਕੀ ਸੱਚਮੁੱਚ ਚ ਉਹਨਾਂ ਦਾ ਉਦੇਸ਼ ਆਹੀ ਸੀਗਾ?
ਨਹੀਂ, ਅਮਰੀਕਾ ਔਰ Israel ਨੂੰ ਪਤਾ ਕਿ ਉਹ ਨਿਊਕਲੀਅਰ ਪਾਵਰ ਬਣਨਾ ਚਾਹੁੰਦੇ, ਔਰ ਲੰਬੇ ਸਮੇਂ ਤੋਂ ਉਹਨਾਂ ਦੀ ਇਹ ਡਿਮਾਂਡ ਰਹੀ ਆ ਕਿ ਇੱਕ ਮੁਸਲਿਮ ਦੇਸ਼ ਹੋ ਕੇ ਅਸੀਂ ਕਿਉਂ ਨਹੀਂ ਨਿਊਕਲੀਅਰ ਪਾਵਰ ਬਣਾ ਸਕਦੇ। ਤੁਹਾਨੂੰ ਯਾਦ ਹੋਏਗਾ ਕਿ 2018 ਦੇ ਵਿੱਚ ਡੋਨਲਡ ਟਰੰਪ ਹੀ ਰਾਸ਼ਟਰਪਤੀ ਸੀ ਅਮਰੀਕਾ ਦੇ, ਉਹਨਾਂ ਨੇ ਪਾਬੰਦੀ ਲਗਾ ਦਿੱਤੀ ਸੀ ਇਹਨਾਂ ਦੇ ਉੱਪਰ, ਇਰਾਨ ਦੇ ਉੱਪਰ ਪਾਬੰਦੀ ਲਗਾ ਦਿੱਤੀ ਸੀ ਕਿ ਤੁਸੀਂ ਨਿਊਕਲੀਅਰ ਪਾਵਰ ਨਹੀਂ ਬਣਨਾ, ਔਰ ਕਈ ਮੁਲਕਾਂ ਨੂੰ ਇਹ ਧਮਕੀ ਦਿੱਤੀ ਸੀ ਅਮਰੀਕਾ ਨੇ ਉਦੋਂ ਕਿ ਤੁਸੀਂ ਇਹਨਾਂ ਤੋਂ ਤੇਲ ਖਰੀਦਣਾ ਬੰਦ ਕਰੋ, ਇਹਨਾਂ ਨੂੰ ਕੋਲ ਪੈਸਾ ਜਾਂਦਾ, ਇਹ ਪੈਸਾ ਨਿਊਕਲੀਅਰ ਪਾਵਰ ਦੇ ਵਿੱਚ ਲਗਾ ਦੇਣਗੇ। ਔਰ ਉਸ ਮੌਕੇ ਦੇ ਉੱਤੇ, ਉਸ ਸਮੇਂ ਦੇ ਉੱਪਰ ਫਰਾਂਸ, ਇਟਲੀ, ਭਾਰਤ ਵਰਗੇ ਕਈ ਮੁਲਕਾਂ ਨੇ ਕੱਚਾ ਤੇਲ ਜਿਹੜਾ ਸੀ ਮੰਗਵਾਉਣਾ ਇਰਾਨ ਤੋਂ ਘੱਟ ਕੀਤਾ ਸੀ, ਘੱਟ ਕੀਤਾ ਸੀ ਕਿ ਇਰਾਨ ਤੋਂ ਤੇਲ ਨਹੀਂ ਮੰਗਵਾਉਣਾ। ਉਸ ਤੋਂ ਬਾਅਦ ਕੁਝ ਮੁਲਕ ਰਹਿ ਗਏ ਸੀ, ਚੀਨ ਵੀ ਇਹਨਾਂ ਦੇ ਵਿੱਚ ਵੱਡਾ ਮੁਲਕ ਸੀ, ਪਰ ਚੀਨ ਅੰਦਰ ਖਾਤੇ ਇੱਕ ਦੋ ਦੇਸ਼ਾਂ ਦੇ ਨਾਮ ਤੇ ਉੱਤੇ ਗਲਤ ਲੇਬਲ ਲਗਵਾ ਕੇ ਅੱਜ ਵੀ ਤੇਲ ਉਹਨਾਂ ਤੋਂ ਵੱਡਾ, ਸਭ ਤੋਂ ਵੱਡਾ ਗਾਹਕ ਇਰਾਨ ਦਾ ਜੇ ਅੱਜ ਦੇ ਟਾਈਮ ਤੇ ਕੋਈ ਹੈ, ਉਹ ਹੈ ਚੀਨ। ਹੁਣ ਤੁਸੀਂ ਦੇਖੋ ਕਿ ਜਦੋਂ ਅਮਰੀਕਾ ਔਰ Israel ਕਦੇ ਨਹੀਂ ਚਾਹੁੰਦਾ ਕਿ ਇਰਾਨ ਨਿਊਕਲੀਅਰ ਪਾਵਰ ਬਣੇ। ਹੁਣ ਜਦੋਂ Israel ਨੂੰ ਇਸ ਚੀਜ਼ ਦਾ ਪਤਾ ਲੱਗਾ ਕਿ ਇਹ ਬਹੁਤ ਨੇੜੇ ਪਹੁੰਚਣ ਵਾਲੇ ਆ, ਤਾਂ Israel ਨੇ ਹਮਲਾ ਕਰ ਦਿੱਤਾ ਇਰਾਨ ਦੇ ਉੱਪਰ। ਔਰ ਸਭ ਤੋਂ ਪਹਿਲਾਂ ਜਿਸ ਦਿਨ ਪਹਿਲੇ ਦਿਨ ਹਮਲਾ ਹੋਇਆ, 200 ਹਵਾਈ ਜਹਾਜ਼ ਇਰਾਨ ਦੇ ਅਸਮਾਨ ਦੇ ਵਿੱਚ ਘੁੰਮ ਰਹੇ ਸੀ। ਮਤਲਬ ਉਹਨਾਂ ਨੇ ਟਾਰਗੇਟ ਕਰਕੇ 20 ਦੇ ਕਰੀਬ ਵਿਗਿਆਨਿਕ ਮਾਰ ਦਿੱਤੇ ਜਿਹੜੇ ਸੋਧ ਕਰ ਰਹੇ ਸੀ, ਔਰ 10 ਤੋਂ 12 ਦੇ ਕਰੀਬ ਇਹਨਾਂ ਦੇ ਵੱਡੇ ਕਮਾਂਡਰ ਜਿਹੜੇ ਆਰਮੀ ਨੂੰ ਚੀਫ ਡਿਫੈਂਸ ਸਟਾਫ ਜਿਹੜਾ ਸੀ ਉਹਨਾਂ ਦਾ, ਉਹ ਮਾਰ ਦਿੱਤਾ। ਮਤਲਬ ਆਰਮੀ ਦੇ ਜਿਹੜੇ ਮੁਖੀ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਡਰੋਨ, ਮਤਲਬ ਜੇ 7 ਮੰਜ਼ਲੀ ਦੇ ਵਿੱਚ ਐਸੇ ਡਰੋਨ Israel ਦੇ ਕੋਲ ਹੈ, ਐਸੀਆਂ ਮਿਸਾਈਲਾਂ Israel ਦੇ ਕੋਲ ਕਿ ਜੇ ਇੱਕ ਬਿਲਡਿੰਗ ਜਿਹੜੀ ਆ 50 ਮੰਜ਼ਲਾ ਹੈ ਤੇ ਉਹਨੇ ਜਿਹੜਾ ਟਾਰਗੇਟ ਕਰਨਾ ਉਹ 7ਵੀਂ ਮੰਜ਼ਲ ਦੇ ਉੱਪਰ ਜਿਹੜਾ ਉਹਨਾਂ ਦਾ ਸਬਜੈਕਟ ਰਹਿੰਦਾ ਜਿਹੜਾ ਉਹ ਨੁਕਸਾਨ ਪਹੁੰਚਾ ਸਕਦਾ, ਉਹਨੂੰ ਟਾਰਗੇਟ ਕਰਨਾ। Israel ਕੋਲ ਇਦਾਂ ਦੀਆਂ ਮਿਸਾਈਲਾਂ ਹੈਗੀਆਂ, ਟੈਕਨੀਕਸ ਹੈਗੀਆਂ ਕਿ 7ਵੀਂ ਮੰਜ਼ਲ ਨੂੰ ਹੀ ਜਾ ਕੇ ਉਹ ਡਿਸਟਰੋਏ ਕਰੇਗਾ, ਮਤਲਬ ਸਾਰੀ ਬਿਲਡਿੰਗ ਖੜੀ ਰਹੂਗੀ, 7ਵੀਂ ਮੰਜ਼ਲ ਵਾਲਾ ਹੀ ਸਾਰਾ ਕੁਝ ਉਡਾ ਦੇਣਾ ਉਹਨੇ ਜਾ ਕੇ। ਮਤਲਬ ਇਹ ਕੀਤਾ ਉਹਨਾਂ ਨੇ ਉਸ ਦਿਨ, ਪਹਿਲੇ ਦਿਨ ਉਹਨਾਂ ਨੇ ਇਹਨਾਂ ਦੇ ਹੈੱਡ ਮਾਰ ਦਿੱਤੇ ਸਾਰੇ ਆਰਮੀ ਦੇ, 20 ਦੇ ਕਰੀਬ ਵਿਗਿਆਨਿਕ ਮਾਰ ਦਿੱਤੇ। ਔਰ ਉਸ ਤੋਂ ਬਾਅਦ ਇਰਾਨ ਦੇ ਕੋਲ ਵੀ ਕੁਝ ਮਿਸਾਈਲਸ ਐਸੀਆਂ ਨੇ ਜਿਹੜੀਆਂ ਬਹੁਤ ਖਤਰਨਾਕ ਸੀ, ਔਰ ਇਸੇ ਕਰਕੇ Israel ਨੂੰ ਪਤਾ ਸੀ ਕਿ ਉਹ ਵਾਪਸ ਸਾਡੇ ਉੱਪਰ ਹਮਲਾ ਕਰਨਗੇ। Israel ਨੂੰ ਇਸ ਗੱਲ ਦਾ ਪਤਾ ਸੀ ਔਰ ਇਸੇ ਗੱਲ ਕਰਕੇ Israel ਨੇ ਵੀ ਉਸੇ ਦਿਨ ਹੀ ਆਪਣੇ ਮੁਲਕ ਦੇ ਵਿੱਚ ਇਸ ਚੀਜ਼ ਦਾ ਐਲਾਨ ਕਰਾਤਾ ਸੀ, ਹਾਰਨ ਵੱਜਣੇ ਸ਼ੁਰੂ ਹੋ ਗਏ ਸੀ ਕਿ ਇਰਾਨ ਜਿਹੜਾ ਕਿਸੇ ਵੀ ਟਾਈਮ ਹਮਲਾ ਕਰ ਸਕਦਾ। ਔਰ ਇਰਾਨ ਨੇ ਅੱਜ ਸਵੇਰੇ 24 ਬੈਲਿਸਟਿਕ ਮਿਸਾਈਲਾਂ ਜਿਹੜੀਆਂ ਉੱਥੇ ਛੱਡੀਆਂ ਔਰ 5 ਤੋਂ ਵੱਧ ਬੰਦੇ Israel ਦੇ ਵਿੱਚ ਵੀ ਮਰ ਗਏ।